ਤੁਸੀਂ ਜ਼ਿਆਦਾ ਆਉਂਦੇ ਨਾ ਭਾਈ, ਫਿਰ ਮੈਂ ਤਾਂ ਹੀ ਤਾਂ ਹੀ ਚੁੱਪ ਕਰ ਗਿਆ ਨਾ, ਤਾਂ ਹੀ ਤਾਂ ਹੀ ਮੈਂ ਤੁਰ ਪਿਆ ਅੱਗੇ ਨੂੰ।
ਇੱਕ ਪਰਸੈਂਟ ਉਹਨੇ ਕਰਨਾ ਪੰਜ ਸੌ ਲੱਗਣਾ।
ਨਹੀਂ ਉਹ ਯਾਰ ਤੁਸੀਂ ਤੇ ਤਿੰਨ ਪਰਸੈਂਟ ਭਾਈ ਦੇ ਠੋਕਰ ਵਾਲੀ ਗੱਲ ਕਰਦੇ ਹੋ ਨਾ, ਇੱਕ ਵਾਰ ਕੀ ਜਾਵੇ ਨਾ ਬੰਦਾ। ਹਾਂਜੀ, ਆਪਾਂ ਕਿਹੜਾ ਬਿੱਲ ਕਟਾਉਣਾ, ਏਦਾਂ ਚੀਜ਼ ਫੜਨੀ ਬਸ ਇੱਥੇ ਲੈ ਨਹੀਂ, ਉਹ ਸਾਹਮਣੇ ਖੜੀ ਹੈ, ਖੜਾ ਜਨਮ ਦਿਨ ਆਪਾਂ ਸਿੱਧੇ ਫੜਾ ਦੇਣਾ ਹੱਥ ਜਾ ਕੇ।
ਨਹੀਂ, ਇਹ ਕਾਰਡ
ਜੇ ਪਰ ਜੇ ਪਰ ਵਾਲੇ
ਨਾ ਨਾ ਨਾ, ਇੱਥੇ ਫੜਾ ਦੂੰ ਤੁਹਾਡੇ ਸਾਹਮਣੇ ਖੜਾ, ਉਹ ਲੋੜ ਹੀ ਨਹੀਂ, ਲੋੜ ਹੀ ਨਹੀਂ, ਲੋੜ ਹੀ ਨਹੀਂ,
ਪਰਸ ਪਾ ਦੀ।
ਉਹ ਲੋੜ ਹੀ ਨਹੀਂ ਪਰਸ ਦੀ।
ਭਾਈ ਦੇ ਵੀ ਜਾਂਦਾ ਕਿ
ਉਹ ਗਿਰ ਜਾਓਗੇ।
ਉਹ ਗਿਰਨਾ ਕਿ ਇੱਦਾਂ ਮੈਂ ਗੱਲ ਚ ਲਗਾ ਪਾਣ
ਇਸ ਵੀਡੀਓ ਦੇ ਵਿੱਚ ਜੋ ਵਿਅਕਤੀ ਨਜ਼ਰ ਆ ਰਿਹਾ ਹੈ, ਉਸਨੇ ਪਿੰਡ ਭਰੋਲੀ ਦੇ ਬਲਵੀਰ ਸਿੰਘ ਨਾਂ ਦੇ ਇੱਕ ਵਿਅਕਤੀ ਨਾਲ ਬਹੁਤ ਵੱਡੀ ਠੱਗੀ ਕੀਤੀ ਹੈ। ਇਸ ਵਿਅਕਤੀ ਨੇ ਬਹਿਰਾਮ S B I bank ਦੇ A T M ਵਿੱਚੋਂ ਪੈਸੇ ਕਢਾਉਣ ਆਏ ਬਲਵੀਰ ਸਿੰਘ ਨੂੰ ਕਿਹਾ ਕਿ ਮੈਂ A T M ਠੀਕ ਕਰਕੇ ਹਟਿਆ, ਤੁਹਾਡੇ ਪੈਸੇ ਫੇਰ ਨਿਕਲਣਗੇ, ਪਹਿਲਾਂ ਕਾਰਡ ਪਾ ਕੇ ਰਸੀਦ ਕਢਾਓ। ਉਹ ਵਿਅਕਤੀ ਇਸ ਦੀਆਂ ਗੱਲਾਂ ਵਿੱਚ ਆ ਗਿਆ ਅਤੇ ਜਦੋਂ ਉਸਨੇ ਪੈਸੇ ਕਢਾਉਣ ਲਈ A T M machine ਵਿੱਚ ਕਾਰਡ ਪਾਇਆ ਅਤੇ ਆਪਣਾ ਪਾਸਵਰਡ ਲਗਾਇਆ ਤਾਂ ਇਸ ਵਿਅਕਤੀ ਨੇ A T M card ਹੁਸ਼ਿਆਰੀ ਨਾਲ ਬਦਲ ਦਿੱਤਾ ਅਤੇ ਉਸਦਾ ਪਾਸਵਰਡ ਦੀ ਵੀ ਜਾਂਚ ਲੈ ਲਈ ਤੇ ਉੱਥੋਂ ਰਫੂ ਚੱਕਰ ਹੋ ਗਿਆ। ਕੁਝ ਮਿੰਟਾਂ ਬਾਅਦ ਬਲਵੀਰ ਸਿੰਘ ਦੇ ਅਕਾਊਂਟ ਵਿੱਚੋਂ ਪੱਚੀ ਹਜ਼ਾਰ ਨਿਕਲ ਗਏ ਅਤੇ ਥੋੜ੍ਹੇ ਚਿਰ ਬਾਅਦ ਹੀ ਇਹ ਠੱਗ ਬੰਗਿਆ ਪਹੁੰਚਿਆ ਅਤੇ ਇੱਕ ਸੁਨਿਆਰੇ ਦੀ ਦੁਕਾਨ ਤੋਂ ਪੰਜਾਹ ਹਜ਼ਾਰ ਰੁਪਏ ਦੇ ਚਾਂਦੀ ਦੇ ਗਹਿਣੇ ਖਰੀਦੇ, ਜਿਸ ਦਾ ਭੁਗਤਾਨ ਇਸਨੇ ਉਸ ਕਾਰਡ ਨਾਲ ਸਵਾਈਪ ਕਰਕੇ ਕੀਤਾ ਅਤੇ ਉੱਥੋਂ ਰਫੂ ਚੱਕਰ ਹੋ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਇਹ ਠੱਗ ਵਿਅਕਤੀ ਜਲਦ ਤੋਂ ਜਲਦ ਕਾਬੂ ਆ ਸਕੇ।
ਦਸ ਤੋਂ
ਦੋਨੀ ਇੱਕ ਉੱਪਰ ਦੇ ਲਓ ਜੀ। ਕਿੰਨੀ
ਸਾਢੇ ਚੌਦਾਂ
ਆਹੋ ਪਾਇਆ ਵਿੱਚ ਪਤਾ ਲੱਗੂਗਾ ਨਾ ਕੁੜੀਆਂ ਨੂੰ। ਓਕੇ ਆ, ਕਿੰਨੇ ਵਜੇ ਬਣਦੇ ਇੱਥੇ?
ਬਾਈ ਉਹ ਤੇ ਅਠਾਈ ਛੇ ਸੌ ਪੰਜਾਹ ਹਜ਼ਾਰ ਛੇ ਸੌ।
ਚਲੋ ਮੰਨ ਲੈਣਾ ਕਿਹੜਾ ਜੀ ਉਹ ਤਾਂ ਹੈਗੇ ਆ ਥੋੜੇ ਆ।
ਏਟੀਐਮ ਦਾ ਕਾਰਡ ਪੈ ਜਾਣਾ।
ਉਹ ਤੁਸੀਂ ਪੈਸੇ ਫਾਲਤੂ ਕੱਟਣੇ ਮੇਰੇ ਪੈਸੇ ਨਾ ਐਕਸਟਰਾ ਕੱਟਿਓ, ਫਿਰ ਤਾਂ ਮੈਂ ਕਟਾ ਦੂੰ। ਜੇ ਐਕਸਟਰਾ ਚਾਰਜ ਲੱਗਣਗੇ ਫਿਰ ਤਾਂ ਕੋਈ ਪ੍ਰੋਬਲਮ ਨਹੀਂ। ਐਕਸਟਰਾ ਚਾਰਜ ਦਾ ਮੈਂ ਬਿੱਲ ਬੁੱਲ ਨਹੀਂ ਕਟਾਉਣਾ ਹੈਗਾ, ਮੈਂ ਬਿੱਲ ਬੁੱਲ ਨਹੀਂ ਕਟਾਉਣਾ ਹੈਗਾ ਕਿ ਨਾ ਕਿ ਮੈਨੂੰ ਬਿੱਲ ਬੁੱਲ ਨਹੀਂ ਕਿ ਬਿੱਲ ਚਾਹੀਦਾ ਜਾਂ ਉਹ ਚਾਹੀਦਾ, ਉਹ ਕੋਈ ਉਹਨਾਂ ਦਾ ਮਤਲਬ ਹੈ ਕਿ ਫਿਰ ਐਕਸਟਰਾ ਚਾਰਜ ਲੱਗਣਗੇ ਨਹੀਂ ਉੱਦਾਂ।
ਕਢਾ ਲਿਓ, ਕਢਾ ਲਿਓ।
ਕਿਹੜਾ ਕਾਰਡ?
ਆ ਆ ਪਤਾ ਮੈਂ ਕਿਹੜਾ punjab ਨੈਸ਼ਨਲ ਡੈਬਿਟ ਕਾਰਡ ਹੈ। ਤੁਸੀਂ ਜ਼ਿਆਦਾ ਲਾਉਂਦੇ ਨਾ ਭਾਈ, ਫਿਰ ਮੈਂ ਤਾਂ ਹੀ ਤਾਂ ਹੀ ਚੁੱਪ ਕਰ ਗਿਆ, ਤਾਂ ਹੀ ਤਾਂ ਹੀ ਮੈਂ ਤੁਰ ਪਿਆ ਅੱਗੇ ਨੂੰ।
ਇੱਕ ਪਰਸੈਂਟ ਲਗਾ ਉਹਨਾਂ ਕਰਨਾ ਪੰਜ ਸੌ ਲੱਗਣਾ
ਨਹੀਂ ਉਹ ਯਾਰ, ਤੁਸੀਂ ਤੇ ਤਿੰਨ ਪਰਸੈਂਟ ਭਾਈ ਤੇ ਠੋਕਣ ਵਾਲੀ ਗੱਲ ਕਰਦੇ ਪਏ ਨਾ, ਇੱਕ ਵਾਰ ਕੀ ਜਾਵੇ ਨਾ ਬੰਦਾ।
ਇੱਕ ਪਰਸੈਂਟ
ਹਾਂਜੀ, ਆਪਾਂ ਕਿਹੜਾ ਬਿੱਲ ਕਟਾਉਣਾ, ਏਦਾਂ ਚੀਜ਼ ਫੜਨੀ, ਬਸ ਇੱਥੇ ਲੈ ਜਾਣੀ।
ਇੱਕ ਪਰਸੈਂਟ
ਨਹੀਂ, ਇਹ ਕਾਰਡ
ਉਹ ਸਾਹਮਣੇ ਖੜੀ ਹੈ, ਖੜਾ ਵਾ ਜਨਮ ਦਿਨ ਆ, ਬਸ ਉੱਤੇ ਫੜਾ ਦੇਣਾ ਹੱਥ ਜਾ ਕੇ।
ਇੱਕ ਪਰਸੈਂਟ
ਮੈਂ ਤੇ ਕਾਹਲੀ ਕਾਹਲੀ ਹਾਂ ਤੇ ਉਹ ਖਿਲਾਰ ਕੇ ਸਾਹਮਣੇ ਆ ਕੇ ਜਦੋਂ ਉਹਨੂੰ ਚੜ੍ਹ ਜਾਣਾ ਬੱਸੇ ਚੰਡੀਗੜ੍ਹ ਨੂੰ ਤੇ ਮੈਂ ਪਾ ਕੇ ਚੀਜ਼ ਤੇ ਚਲੇ ਜਾਣਾ। ਚਲੋ ਲਓ।
ਪੰਜਾਹ ਛੇ ਸੌ ਪੰਜ ਸੌ ਇਕਵੰਜਾ ਸੌ ਹੋ ਗਏ। ਪੰਜਾਹ ਹੀ ਬਣਾ
ਇਹਨੂੰ ਕਰਕੇ
ਲਿਮਟ ਲੱਖ ਦੀ ਹੈ ਜੀ।
ਨਹੀਂ ਹੋ ਜਾਣਾ
ਨਹੀਂ ਨਹੀਂ, ਪਰ ਕਰਨਾ ਪੰਜਾਹ ਹੀ ਬਈ, ਜ਼ਿਆਦਾ ਨਹੀਂ ਕਰਨਾ।
ਹੁਣ ਕਿ ਹੁਣ ਕਿੰਨੇ ਲੈਣੀ?
ਲਿਮਟ ਲੱਖ।
ਪੰਜਾਹ ਛੇ ਸੌ ਲੈਣਾ ਆਪਾਂ ਪੰਜ ਇੱਕ
ਪੰਜਾਹ ਹਜ਼ਾਰ ਕਰੋ ਤੁਸੀਂ ਇਸ ਤੋਂ ਬਾਈ, ਬਾਕੀ ਮੈਂ ਦਿੰਦਾ।
ਠੀਕ ਹੈ।
ਮੈਨੂੰ ਤਾਂ ਮੈਨੂੰ ਨਾ ਉਹ ਜ਼ਿਆਦਾ ਉਹ ਮੇਰੀ ਲਿਮਟ ਹੋ ਜੇ ਨਾ, ਫਿਰ ਮੈਨੂੰ ਟੈਕਸ ਉਹ ਪੈਸੇ ਪੈਣੇ ਚਾਰਜ ਪੈਣੇ ਸ਼ੁਰੂ ਹੋ ਜਾਂਦੇ ਆ। ਮੈਂ ਚਾਰਜ ਥੋੜੀ ਪਾਉਣੇ ਆਪਣੇ ਤੇ ਕਰ ਦੋ ਪੈਸੇ।
ਕੁਝ ਪਾ ਕੇ
ਨਾ ਨਾ, ਏਦਾਂ ਹੀ ਏਦਾਂ ਬਰਥਡੇ ਆ ਬਸ ਕਹਾਣੀ ਮੈਨੂੰ ਮੈਂ ਕਾਹਲੀ ਕਾਹਲੀ ਤਾਂ ਹੀ ਰਾਤ ਦੁਕਾਨ ਤੇ ਰੁਕਿਆ, ਮੇਰੇ ਮੈਂ ਗਾਂਹ ਤੇ ਲਾਈਗਾ ਜੋਸ਼ੀ ਭਾਈ ਨਾਲ ਚੱਲਿਆ। ਮੈਂ ਫੋਨ ਵੀ ਕੀਤਾ ਸੀਗਾ, ਹੈਗੇ ਦੁਕਾਨ ਤੇ? ਕਹਿੰਦੇ ਹੈਗੇ ਆ। ਮੈਂ ਉਹਨਾਂ ਨੂੰ ਫੋਨ ਵੀ ਕੀਤਾ ਸੀ, ਕਹਿੰਦੇ ਹੈਗੇ ਆ ਦੁਕਾਨ ਤੇ। ਕਿੰਨੇ ਪੈਸੇ ਹੋਰ ਦੇਣੇ ਜੀ?
ਗਿਆਰਾਂ
ਉਹ ਵੀ ਲੈਣੇ ਜੀ। ਏਦਾਂ ਮੈਂ ਸੁਨਿਆਰੇ ਦੇ ਕਹਿੰਦੇ ਸੁਨਿਆਰੇ ਦੀ ਗੱਲ ਅਸੀਂ ਕਿਹੜੇ ਕੱਢੀ ਬੈਠਾ। ਹਾਂਜੀ, ਚਲੋ ਠੀਕ ਆ ਹੁਣ ਮਾਰੇ। ਉਹ ਯਾਰ ਇੰਨਾ ਕਦੇ ਕਰਿਆ ਕਰੋ, ਜੇ ਮੂੰਹ ਨਹੀਂ ਦੁਬਾਰਾ ਦੁਕਾਨ ਤੇ ਬੁਲਾਉਣਾ ਤੇ ਰਹਿ ਹੀ ਰਹਿਣ ਦਿਓ। ਉਹ ਦੇ ਦਿੰਦਾ, ਬਾਕੀ ਮੈਂ ਬਾਅਦ ਵਿੱਚ। ਮੈਨੂੰ ਵੀ ਫਰਕ ਪੈਣਾ ਪੰਜ ਸੌ ਰੁਪਇਆ ਜੇ ਆਪਾਂ ਕਿਸੇ ਨੂੰ।
ਇਹਨੂੰ ਇਹਨੂੰ ਜਦੋਂ ਲਾ ਕੇ ਰੱਖਣਾ ਨਾ, ਜੇਬਾਂ ਲਵਾ ਜੇਬਾਂ ਲਫਾਫੇ ਵਾਲਾ
ਇਹਦਾ ਪਾਊਚ ਪਾ ਕੇ ਰੱਖ, ਡੱਬੀ ਪਾ ਪਰਸ ਦਾ ਪਾ,
ਨਾ ਨਾ ਨਾ, ਇੱਥੇ ਫੜਾ ਉਹ ਤੁਹਾਡੇ ਸਾਹਮਣੇ ਕਰੋ। ਲੋੜ ਹੀ ਨਹੀਂ, ਲੋੜ ਹੀ ਨਹੀਂ, ਲੋੜ ਹੀ ਨਹੀਂ,
ਉਹ ਪਰਸ ਉੱਥੋਂ ਪਾ ਲਈਏ,
ਪਰਸ ਦਾ ਪਾ ਦੇ।
ਉਹ ਲੋੜ ਹੀ ਨਹੀਂ ਪਰਸ ਦੀ।
ਭਾਈ ਗਿਰ ਹੀ ਜਾਂਦਾ ਕਿਤੇ।
ਉਹ ਗਿਰ ਜਾਊਗੇ।
ਉਹ ਗਿਰਨਾ ਕਿ ਇੱਦਾਂ ਮੈਂ ਗੱਲ ਚ ਲਗਾ ਪਾਣ ਦੇ।